ਆਪਾਂ ਹੋਰ ਬਹੁਤ ਸੋਹਣੀ ਸ਼ੌਕੀਨ ਘਰੇਲੂ ਝੋਟੀ ਦਿਖਾਉਂਦੇ ਆਂਗੇ। ਢਾਂਚੇ ਦੀ ਬਹੁਤ ਚੰਗੀ ਆ, ਆਰਡਰ ਕੁਆਲਿਟੀ ਦੇਖ ਸਕਦੇ ਹੋ ਬਹੁਤ ਜ਼ਬਰਦਸਤ ਆ। ਪਿੱਠ ਪੁੜੇ ਦੀ ਕੁਆਲਿਟੀ, ਸਿੰਗਾਂ ਦੀ ਕੁਆਲਿਟੀ ਦੇਖ ਸਕਦੇ ਹੋ ਬਹੁਤ ਵਧੀਆ ਹੈਗੀ, ਕੋਈ ਕਮੀ ਨਹੀਂ ਹੈਗੀ ਝੋਟੀ ਦੇ ਵਿੱਚ। ਮੂਹਰੋਂ ਪਤਲੀ ਆ, ਬੈਕ ਸਾਈਡ ਤੋਂ ਚੌੜੀ ਹੁੰਦੀ ਜਾਂਦੀ ਹੈਗੀ। ਥਣਾਂ ਦਾ ਸਾਈਜ਼ ਵੀ ਬਹੁਤ ਸੋਹਣਾ ਹੈਗਾ ਤੇ ਥਣਾਂ ਦੇ ਵਿੱਚ ਸਪੇਸ ਵੀ ਬਹੁਤ ਵਧੀਆ ਦੇਖ ਸਕਦੇ ਹੋ। ਦੇਖੋ, ਤੇ ਬਾਕੀ ਆਰਡਰ ਬੈਕ ਸਾਈਡ ਨੂੰ ਬਹੁਤ ਆ, ਤੁਸੀਂ ਦੇਖ ਸਕਦੇ ਹੋ। ਬਹੁਤ ਚੰਗੀ ਸੋਹਣੀ ਸ਼ੌਕੀਨ ਝੋਟੀ ਹੈਗੀ। ਦੇਖੋ ਬੈਕ ਸਾਈਡ ਤੋਂ ਵੀ
ਇਹਦਾ ਮੁੱਲ ਕੀ ਆ ਜੀ?
ਫੇਸ ਦੀ ਕੁਆਲਿਟੀ ਤੁਸੀਂ ਦੁਬਾਰੇ ਦੇਖ ਸਕਦੇ ਹੋ। ਸਾਰੇ ਪੱਖਾਂ ਤੋਂ ਚੰਗੀ ਆ, ਸਾਫ ਸੁਥਰੀ ਆ। ਬਾਕੀ ਆਪਾਂ ਬਾਈ ਤੋਂ ਡਿਟੇਲ ਪੁੱਛ ਲਾਂਗੇ ਜੀ ਸਾਰੀ। ਫੇਰਾਂ ਤੁਸੀਂ ਤੁਰਦੀ ਨੂੰ ਫੇਰ ਚੈੱਕ ਕਰ ਸਕਦੇ ਹੋ।
ਓਏ ਅੰਦਰ ਹੀ ਘੁਮਾ ਲਾ ਅੰਦਰ ਨੂੰ, ਓਏ ਹੱਥ ਲਾ ਕੇ ਅੰਦਰ ਹੀ ਘੁਮਾ ਲਾ।
ਤੇ ਗਾਹਕ ਇਹਨੂੰ ਪਏ ਵੇ ਆ, ਕੋਈ ਕਮੀ ਨਹੀਂ ਤਕਰੀਬਨ ਹੈਗੀ ਝੋਟੀ ਦੇ ਵਿੱਚ।
ਲਾ ਦੇ ਮੋਟੀ ਨੂੰ
ਜਾਂ ਪਰਲੀ ਦੇਖ ਲਓ, ਇੱਧਰਲੀ ਖੋਲ ਕੇ ਵੇਖ ਲੈ ਵੱਡੀ ਲੱਤੀ। ਇੱਧਰਲੀ ਖੋਲ ਕੇ ਦੇਖ ਲੈ ਫਿਰ।
ਉਹ ਗਾਹਾਂ ਨੂੰ ਮੈਂ ਨਹੀਂ ਲੈ ਕੇ ਰਾਜੀ ਤੂੰ ਗਾਹਾਂ
ਸੌਦਾ ਇਹਦਾ ਚੱਲੀ ਜਾਂਦਾ, ਤੁਸੀਂ ਦੇਖ ਸਕਦੇ ਹੋ। ਤੇ ਦੇਖਦੇ ਹਾਂ ਕੀ ਬਣਦਾ, ਉਸ ਤੋਂ ਬਾਅਦ ਆਪਾਂ ਡਿਟੇਲ ਲੈ ਲਾਂਗੇ ਬਾਈ ਤੋਂ ਕੀ ਡਿਟੇਲ ਹੈ ਇਹਦੀ।
ਕੋਈ ਕਰ ਲਾ ਓਏ,
ਤੇ ਫਿਰ ਮੈਂ ਰਾਹ ਤਾਂ ਪਾ ਲੈਣ ਵਾਲੇ ਬੰਦੇ ਇਹਨਾਂ ਨੂੰ ਕਿਹਾ
ਅੱਗੇ ਇੱਥੇ ਬੰਨ ਬੰਨ।
ਰਾਹ ਪਾ, ਬੰਦੇ ਲੈਣ ਵਾਲੇ ਵਧੀਆ ਬੰਦੇ ਹੈਗੇ ਆ।
ਨਿਕਲਦੀ ਐ ਇਹਦੀ। ਇਹ ਵੀ ਲੈ ਕੇ ਗਿਆ ਤੜਕੇ।
ਉਹਨਾਂ ਦੁਕਾਨੀ ਆਪੇ ਪਾਣਗੇ, ਤੂੰ ਰਾਹ ਪਾ ਨੂੰ।
ਮੂੰਹ ਚੋਂ ਨਿਕਲਦੀ ਹੁੰਦੀ ਗੱਲ ਦਾ, ਵੱਧ ਮੰਗ ਲਾ ਘੱਟ ਮੰਗ ਲਾ, ਗੱਲ ਤਾਂ ਮੂੰਹ ਚੋਂ ਨਿਕਲਦੀ।
ਸੌਦਾ ਕਰੋ ਉਹਦੇ ਨਾਲ, ਪਰ ਪਾਲੇ ਦੁਕਾਨੀ ਮੈਂ ਸੌਦਾ ਕਰੋ ਉਹਦੇ ਨਾਲ, ਗੇਜੇ ਨਾਲ।
ਹਾਂ
ਨਾ ਗੇਜੇ ਪੱਕੀ ਦਾ।
ਹੋਰ ਗੇਜਾ
ਵੀਹ ਡੱਬੇ ਖੁੱਲੇ ਤਿਆਰ ਦੇਵਾਂਗੇ, ਰੁਪਈਆ ਇੱਕ ਨਾ ਦੇਈ। ਮੁੱਲ ਤਾਂ ਜਿਹੜਾ ਕਰਤਾ ਕਰਤਾ।
ਅੱਜ ਚਵਾਏਗਾ?
ਹਾਂ, ਇੱਥੇ ਚਵਾਉਂਗਾ, ਠੀਕ ਹੈ ਨਾ?
ਚਵਾ ਅੱਜ ਇੱਕ ਸਾਈਡ ਦੀ ਹੋ ਗਈ, ਚੱਲ ਚਵਾ ਵੀਹ ਡੱਬੇ ਹੁਣੀ ਚਵਾ ਤੂੰ ਭਲਾ, ਹੁਣੀ ਦਊਂਗਾ ਵੀਹ ਡੱਬੇ, ਵੀਹ ਡੱਬੇ ਹੋ ਗਏ, ਇੱਕ ਸਾਈਡ ਦੀ ਹੋ ਗਈ, ਇੱਕ ਸਾਈਡ ਦੀ ਹੋ ਗਈ, ਚਵਾ ਵੀਹ ਡੱਬੇ।
ਅੱਠ ਦਿਨ ਹੋ ਗਏ ਸੂਈ ਨੂੰ, ਅੱਠ ਦਿਨ ਹੋ ਗਏ ਸੂਈ ਨੂੰ। ਹੁਣੀ ਚੌ ਤੂੰ ਇੱਕ ਰੁਪਈਆ ਨਾ ਦੇਈ ਹੈ, ਠੀਕ ਹੈ ਨਾ? ਇਹ ਮੁੱਲ ਨਹੀਂ ਮੰਗਣਾ ਇਹਨੇ।
ਚੱਲ ਹੁਣ ਵੀ ਤੂੰ ਕਰ ਲਾ ਪੰਜ ਲੱਖ ਕਰ ਲਾ, ਪਰ ਹੁਣ ਤਾਂ ਇੱਕ ਸੱਠ ਮੈਂ ਕਿਹਾ ਇੱਕ ਸਾਈਡ ਦੀ ਹੋ ਗਈ, ਵੀਹ ਡੱਬੇ ਅਠਾਰਾਂ ਚਵਾ ਦੇ, ਵੀਹ ਦੀ ਛੱਡ ਕੇ ਅਠਾਰਾਂ ਚਵਾ ਤੂੰ, ਇੱਕ ਸੱਠ ਦੀ ਹੋ ਗਈ। ਉਹ ਦੇਊਗੀ ਗੱਲ ਵੱਖਰੀ ਹੈ, ਤੂੰ ਆਖੇ ਵੀਹ ਡੱਬੇ ਚਵਾਊ, ਤੂੰ ਅਠਾਰਾਂ ਚਵਾ, ਅਠਾਰਾਂ ਚਵਾ ਤੂੰ ਯਾਰ ਬਾਈ, ਤੂੰ ਚੋਇਆ ਭਲਾ ਪਹਿਲਾਂ ਫੇਰ ਅਸੀਂ
ਉਹ ਕੱਢ ਦੇਣੇ ਅਸੀਂ, ਦੂਜਾ ਸੂਆ ਹੈ। ਚੱਲ ਭਰਾ, ਆਪਣੀ ਕਾਹਦੀ ਜਦਾਈ ਹੈ।
ਗਰਾਰੀ ਅੜ ਗਈ ਮਿੱਤਰੋ ਸੌਦੇ ਤੇ।
ਤਾਂ ਜਦਾਈ ਕਰਦੇ ਨਹੀਂ, ਅਸੀਂ ਤਾਂ ਕਹੇ ਮੁੱਲ ਜਾਇਜ਼ ਕਰ, ਅਸੀਂ ਮੈਂ ਲਈਏ ਪਰੇ।
ਝੋਟੀ ਚੰਗੀ ਹੈ ਪਰ ਊਂ
ਤੂੰ ਮੁੱਲ ਮੰਗਿਆ, ਅਸੀਂ ਤੈਨੂੰ ਪੁੱਛਿਆ ਵੀ ਜਾਇਜ਼ ਮੁੱਲ ਕਰ, ਤੇ ਮੈਂ ਲਈਏ। ਤੂੰ ਦੁੱਧ ਦੀ ਛੱਡ ਗੱਲ, ਬਾਰਾਂ ਦੇਵੇ, ਅਠਾਰਾਂ ਦੇਵੇ, ਚੌਦਾਂ ਦੇਵੇ, ਦਸ ਦੇਵੇ, ਭਲਾ ਦੁੱਧ ਦੀ ਤਾਂ ਗੱਲ ਹੀ ਬੰਦਾ। ਮੰਡੀ 'ਚ ਦਾ ਦੁੱਧ ਹੈ, ਤੂੰ ਰਾਹ ਦੇ, ਤੈਨੂੰ ਪੈਸੇ ਲਾਈਏ। ਕਿੰਨੇ ਦੀ ਆ ਦੱਸ ਵੱਡੇ ਭਾਈ, ਜਾਇਜ਼ ਤੂੰ ਦੱਸ ਭਾਈ ਕਿੰਨੇ ਦੀ?
ਮੈਂ ਪੁੱਛ ਲੈ ਬਸ ਯਾਰ, ਦਿਮਾਗ ਖਰਾਬ ਹੈ।
ਮੈਂ ਤਾਂ ਕਹੂੰਗਾ ਤੂੰ ਮੈਨੂੰ ਪੱਕੀ ਕਹਿ ਵੀ ਇੰਨੇ ਦੀ
ਇਹਨਾਂ ਇੱਕ ਸੱਠ ਫੜਾ ਦੇ ਫਿਰ ਤਾਂ ਸਹੀ ਆ।
ਵੇਚਣ ਵਾਲੀ ਹਾਂ ਨਾ ਦੀ ਘੱਟ ਜਾਇਜ਼ ਕੋਈ ਹੈ ਵੀ ਆਪ ਫਿਰ ਕਿਵੇਂ ਲਾਉਣਾ ਹੈ ਤਾਂ ਦੱਸ ਦੇ, ਦੂਜੀ ਗੱਲ ਨਾ ਕਰ।
फोटो बना के डालता है।
ਮੁੱਲ ਇੱਕ ਸੱਠ ਹੀ ਕਰਿਆ।
ਇਹੋ ਜੀ ਗੱਲ ਕਰ ਵੀ ਐ।
ਦੇਣੀ ਵੀ ਇੱਕ ਸੱਠ, ਮੁੱਲ ਵੀ ਇੱਕ ਸੱਠ।
ਅੱਛਾ,
ਤੋਰੀ ਮੈਨੂੰ ਮਾੜੀ
ये हौदी में पेड़ लगी हौदी में।
ਉਹ ਚੱਲ ਬਾਈ ਕੋਈ
ਲਗਾਇਆ ਹੌਦੀ ਮੈਂ ਫਿਰ ਲੱਗਿਆ
ਝੋਟੀ ਚੰਗੀ ਆ ਮਿੱਤਰੋ, ਗਰਾਰੀ ਅੜੀ ਵੀ, ਦੇਖੋ ਕੀ ਬਣਦਾ, ਸੌਦਾ ਰਲਦਾ ਜਾਂ ਨਹੀਂ ਰਲਦਾ ਜਾਂ ਕਿੰਨੇ ਦਾ ਹੁੰਦਾ, ਦੇਖਦੇ ਆ ਅੱਗੇ।
ਝੁੰਡੀਆ ਨਿਆ ਪਾਣਾ ਇਹ ਨਹੀਂ ਦੇਗੀ।
ਬਾਕੀ ਚੰਗੇ ਪਸ਼ੂ ਦਾ ਮੁੱਲ ਫਿਰ ਚੰਗਾ ਹੀ ਹੁੰਦਾ ਹੈਗਾ।
ਚਾਲੀ ਪਾਉਣਾ ਤਾਂ ਲਾ ਭੈਣ ਦੀ ਲੰਨ ਅੰਦਰ। ਇੱਕ ਸੱਠ ਤੇ ਦੋ ਹੀ ਘੜੂ ਲਾ ਦੇ। ਠੀਕ ਆ, ਦੜਕੋ ਜਿੱਤ ਚ ਰਹੇਗਾ। ਦੇਖ ਲੈ ਤੇਰਾ ਮਨ ਕਰਦਾ ਤਾਂ ਜਿੱਤ ਚ ਰਹੇਗਾ, ਦੜਕੋ ਦੜਕੀ ਗਲਤ ਨਹੀਂ ਲਾਉਂਦੇ।
ਆ ਆਪਾਂ ਡਿਟੇਲ ਪੁੱਛਦੇ ਬਾਈਆਂ ਤੋਂ। ਹਾਂ ਲਓ ਜੀ ਦੋਸਤੋ, ਤੁਹਾਨੂੰ ਆਪਾਂ ਤਾਜੀ ਸੂਈ ਝੋਟੀ ਦਿਖਾਉਨੇ ਆਗੇ। ਬਹੁਤ ਸੋਹਣੀ ਆ, ਸਿੰਗਾਂ ਦੀ ਕੁੰਡੀ ਆ, ਕੱਦ ਕਾਠ ਚੰਗਾ, ਚੰਗੇ ਢਾਂਚੇ ਦੀ ਹੈਗੀ। ਪਿੱਠ ਪੁੜੇ ਦੀ ਕੁਆਲਿਟੀ ਬਹੁਤ ਜ਼ਬਰਦਸਤ ਆ ਤੇ ਥਣ ਥੁਣ ਵੀ ਬਹੁਤ ਚੰਗੇ ਹੈਗੇ, ਦੇਖ ਸਕਦੇ ਹੋ ਤੁਸੀਂ। ਬਾਡੀ ਬਣਤਰ ਦੀ ਬਹੁਤ ਚੰਗੀ ਆ, ਚੰਗੀ ਸਵੀ ਬਲੀ ਆ, ਦੇਖ ਸਕਦੇ ਹੋ ਤੁਸੀਂ। ਅਡਰ ਦੇਖ ਸਕਦੇ ਹੋ ਮੂਹਰ ਨੂੰ ਬਹੁਤ ਹੈਗਾ, ਨਾੜਾਂ ਵੀ ਬਹੁਤ ਆ ਤੇ ਸਪੇਸ ਵੀ ਬਹੁਤ ਆ, ਦੇਖ ਸਕਦੇ ਹੋ ਬੈਕ ਸਾਈਡ ਤੋਂ। ਇੱਧਰਲੀ ਸਾਈਡ ਤੋਂ ਵੀ ਦੇਖ ਸਕਦੇ ਹੋ ਤੁਸੀਂ। ਥਣਾਂ ਦਾ ਸਾਈਜ਼ ਵੀ ਬਹੁਤ ਵਧੀਆ ਹੈਗਾ, ਦੇਖ ਸਕਦੇ ਹੋ ਤੁਸੀਂ। ਬਾਕੀ ਬੱਚਾ ਇਹਦਾ ਮੂਹਰੇ ਖੜਾ ਹੈਗਾ, ਦੇਖੋ। ਇਹ ਬਾਕੀ ਆ ਬੱਚਾ ਤੁਸੀਂ ਦੇਖ ਸਕਦੇ ਹੋ ਨਾਲ, ਤੇ ਬਾਈ ਤੋਂ ਆਪਾਂ ਡਿਟੇਲ ਲੈ ਲੈਂਦੇ ਹੈਗੇ। ਇੱਕ ਆਹ ਮੱਝ ਹੈਗੀ, ਦੋਵਾਂ ਹੀ ਡਿਟੇਲ ਆਪਾਂ ਇਕੱਠੀ ਲੈ ਲਾਂਗੇ। ਦੂਜੇ ਨੰਬਰ ਤੇ ਤੁਹਾਨੂੰ ਆਪਾਂ ਇਹ ਤੋਰ ਕੇ ਦਿਖਾਉਂਦੇ ਆ। ਇਹ ਮੇਰੇ ਖਿਆਲ ਨਾਲ ਗੱਭਣ ਹੋਊਗੀ ਅਜੇ, ਕੱਦ ਕਾਠ ਦਰਮਿਆਨੇ ਦੇ ਵਿੱਚ ਹੈਗੀ ਇਹ, ਤੇ ਊਂ ਚੰਗੀ ਆ, ਰਾਜੀ ਆ, ਛੋਟੇ ਭਾਅ ਦੀ ਆਉਣੀ ਆ। ਬੈਕ ਸਾਈਡ ਤੋਂ ਥਣ ਥੁਣ ਬਹੁਤ ਚੰਗੇ ਆ, ਦੇਖ ਸਕਦੇ ਹੋ ਤੁਸੀਂ। ਸਿੰਗ ਕੁੰਡੇ ਆ, ਥੋੜ੍ਹੇ ਜਿਹੇ ਖੁੱਲ੍ਹੇ ਹੋ ਕੇ ਮੁੜੇ ਵੇ ਆ। ਥਣਾਂ ਦੇ ਵਿੱਚ ਸਪੇਸ ਚੰਗੀ ਹੈਗੀ, ਹਜੇ ਕੱਚੀ ਹੋਣੀ ਆ। ਬਾਕੀ ਆਪਾਂ ਬਾਈ ਤੋਂ ਡਿਟੇਲ ਪੁੱਛ ਲੈਂਦੇ ਆ ਇਹਨਾਂ ਦੋਵਾਂ ਮੱਝਾਂ ਦੀ। ਹਾਂਜੀ ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਦੂਸਰਾ ਬੈਂਤ ਹੈ ਜੀ। ਸਤਿ ਸ਼੍ਰੀ ਅਕਾਲ।
ਬਾਈ ਆਪਣਾ ਨਾਂ ਦੱਸ ਦਿਓ।
ਮੇਰਾ ਨਾਮ ਗੱਬਰ ਹੈ ਜੀ, ਪਿੰਡ ਕਾਲਚਰਾਣੀ,
ਪਿੰਡ ਕਾਲਚਰਾਣੀ, ਜ਼ਿਲ੍ਹਾ ਕਿਹੜਾ ਪੈ ਜਾਂਦਾ?
ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ ਪੈ ਜਾਂਦਾ। ਵਪਾਰ ਦਾ ਕੰਮ ਆ?
ਹਾਂਜੀ,
ਠੀਕ ਹੈ। ਤੇ ਇੱਥੇ ਆਪਾਂ ਦੋ ਮੱਝਾਂ ਲੈ ਕੇ ਆਏ ਆ।
ਦੋ ਲੈ ਕੇ ਆਏ।
ਠੀਕ ਹੈ। ਤੇ ਜਿਹੜੀ ਆਪਾਂ ਬਾਈ ਇਹ ਪਹਿਲੇ ਨੰਬਰ ਤੇ ਦਿਖਾਈ ਸੀ ਝੋਟੀ, ਇਹ ਇਹ ਤਾਜੀ ਸੂਈ ਆ?
ਹਾਂਜੀ। ਇਹ ਅੱਜ ਬਈ ਛੇਵਾਂ ਦਿਨ ਸੂਈ ਨੂੰ।
ਛੇਵਾਂ ਦਿਨ ਸੂਈ ਨੂੰ ਆ।
ਹਾਂਜੀ।
ਸੂਆ ਕਿਹੜਾ?
ਸੂਆ ਦੂਜਾ ਜੀ।
ਸੂਆ ਦੂਜਾ। ਕਿੰਨਾ ਹੁਣ ਬੌਲੇ ਹੀ ਕਹਿ ਸਕਦੇ ਆ ਨਾ?
ਸਹੀ ਜੀ, ਹਾਂ, ਬੋਲਾ ਹੀ ਹੈ ਜੀ। ਹੁਣ ਸਹੀ ਚੌਦਾਂ ਲੀਟਰ ਬੋਲਾ ਤਿਆਰ ਹੈ ਜੀ।
ਤਿਆਰ ਆ?
ਹਾਂਜੀ।
ਤਸੱਲੀ ਕਰ ਸਕਦਾ ਕੋਈ?
ਹਾਂਜੀ, ਬੇਸ਼ੱਕ ਦੋ ਟਾਈਮ ਚੋ ਕੇ ਲੈ ਜਾਏਗਾ।
ਚੋ ਕੇ ਲੈ ਤਸੱਲੀ ਕਰਕੇ। ਠੀਕ ਹੈ। ਕਿੰਨਾ ਕੁ ਦੁੱਧ ਪਾ ਸਕਦੀ ਹੈ?
ਦੁੱਧ ਜੀ ਸੇਵ ਸਤਾਰਾਂ ਅਠਾਰਾਂ ਕਿਲੋ ਖੁੱਲਾ ਪਾ ਸਕਦਾ।
ਸਤਾਰਾਂ ਅਠਾਰਾਂ ਕਿਲੋ ਪਾ ਦਊਗੀ?
ਖੁੱਲਾ ਜੀ।
ਠੀਕ ਹੈ। ਤੇ ਬੱਚਾ ਕੀ ਆ?
ਬੱਚਾ ਜੀ ਕੱਟੀ ਆ।
ਬੱਚਾ ਕੱਟੀ ਆ, ਦੇਖ ਸਕਦੇ ਹੋ ਦੋਸਤੋ ਤੁਸੀਂ ਸਾਹਮਣੇ। ਤੇ ਰੇਟ ਬਾਈ ਇਹਦਾ ਕਿੰਨਾ ਕਰਦੇ ਆਪਾਂ?
ਰੇਟ ਇੱਕ ਸੱਤਰ ਹੈ ਜੀ।
ਇੱਕ ਸੱਤਰ?
ਹਾਂਜੀ।
ਖਿੱਚ ਕੇ ਜੇ ਕਿੱਥੋਂ ਤਾਈਂ ਹੋ ਜੂ ਜਮਾ ਦੇਣ ਲੈਣਾ?
ਜਮਾ ਲੈਣ ਦੇਣ ਜੀ ਸੱਠ ਹਜ਼ਾਰ ਇੱਕ ਸੱਠ।
ਇੱਕ ਸੱਠ?
ਹਾਂਜੀ।
ਬਾਕੀ ਹੋ ਜੂ ਹੋਰ ਮੌਕੇ ਤੇ?
ਮੌਕੇ ਤੇ ਮਾਨਤਾਨ ਕਰ ਦਾਂਗੇ।
ਠੀਕ ਹੈ। ਤੇ ਜਿਹੜੀ ਆਪਾਂ ਦੂਜੇ ਨੰਬਰ ਤੇ ਮੱਝ ਤੋਰ ਕੇ ਦਿਖਾਈ ਸੀ, ਇਹਦਾ ਕੱਚੀ ਲੱਗਦੀ ਹੈ ਜੇ ਨਾ?
ਇਹ ਹਜੇ ਦਸ ਦਿਨ ਲੈ ਜਾਏਗੀ ਜੀ।
ਇਹਨੇ ਕਿਹੜਾ ਸੂਆ ਸੂਣਾ?
ਇਹ ਤੀਜਾ ਸੂਆ ਸੂਣਾ।
ਤੀਜਾ ਸੂਆ ਸੂਣਾ ਇਹਨੇ।
ਹਾਂਜੀ।
ਇਹਦੀ ਫਿਰ ਕੀ ਉਮੀਦ ਆ ਦੁੱਧ ਦੀ?
ਇਹਦੀ ਉਮੀਦ ਹੈ ਜੀ, ਮਾਲਕਾਂ ਨੇ ਦੱਸਿਆ ਜੀ ਬਾਰਾਂ ਕਿਲੋ ਚੋਇਆ ਜੀ।
ਦੂਜੇ ਸੂਏ?
ਹਾਂਜੀ, ਹੁਣ ਲੈਕਟੇਸ਼ਨ।
ਠੀਕ ਆ। ਤੀਜੇ ਸੂਏ ਵਧਣ ਦੇ ਚਾਂਸ ਹੈਗੇ ਹਨਾ?
ਹਾਂਜੀ।
ਠੀਕ ਆ। ਤੇ ਇਹਦਾ ਮੁੱਲ ਕਿੰਨਾ ਕਰਦੇ ਆਪਾਂ?
ਇਹਦਾ ਮੁੱਲ ਇੱਕ ਦਸ ਹੈ।
ਇਹਦਾ ਮੁੱਲ ਇੱਕ ਦਸ ਆ। ਇਹ ਕਿੰਨੇ ਦੀ ਹੋ ਜੂਗੀ?
ਇਹ ਲੱਖ ਦੀ।
ਇਹ ਲੱਖ ਦੀ ਹੋ ਜੂਗੀ। ਬਾਕੀ ਮੌਕੇ ਤੇ ਹੋ ਜੂ ਹੋਰ ਹਨਾ?
ਮਾਨਤਾਨ ਹੋ ਜੂਗਾ।
ਤੇ ਆਪਣਾ ਬਾਈ ਰੂਟੀਨ 'ਚ ਮੱਝਾਂ ਹੀ ਆਉਂਦੀਆਂ ਕਿ ਗਾਵਾਂ ਵੀ ਆ ਜਾਂਦੀਆਂ?
ਗਾਵਾਂ ਵੀ ਆਉਂਦੀਆਂ ਜੀ।
ਗਾਵਾਂ ਵੀ ਆਉਂਦੀਆਂ। ਤੇ ਮਾਲ ਹਰੇਕ ਤਰ੍ਹਾਂ ਦਾ ਹੀ ਹੁੰਦਾ?
ਹਾਂਜੀ।
ਠੀਕ ਆ। ਤੇ ਘਰੇ ਕਿੰਨਾ ਕੁ ਹੁੰਦਾ ਵਾ?
ਘਰੇ ਆਪਣੇ ਪੰਜ ਛੇ ਪਸ਼ੂ ਹੁੰਦੇ ਹੁੰਦੇ ਆ।
ਹੁੰਦਾ ਹੀ ਆ। ਠੀਕ ਆ, ਵੀ ਕਿਸੇ ਨੇ ਖਰੀਦਣਾ ਵੀ ਕਾਲ ਕਰਕੇ ਆ ਜੇ ਹਨਾ?
ਹਾਂਜੀ। ਹਾਂਜੀ।
ਠੀਕ ਆ। ਕੰਟੈਕਟ ਨੰਬਰ ਬੋਲ ਦਿਓ ਬਾਈ।
ਅਠਾਨਵੇਂ ਸੱਤ ਸੌ ਉਨਾਨਵੇਂ ਜੀ ਤਿਰਾਸੀ ਜ਼ੀਰੋ ਤਰਤਾਲੀ।
ਇੱਕ ਵਾਰੀ ਦੁਬਾਰੇ ਬੋਲ ਦਿਓ।
ਅਠਾਨਵੇਂ ਸੱਤ ਸੌ ਉਨਾਨਵੇਂ ਤਿਰਾਸੀ ਜ਼ੀਰੋ ਤਰਤਾਲੀ।
ਠੀਕ ਆ ਬਾਈ, ਧੰਨਵਾਦ। ਲਓ ਵੀ ਦੋਸਤੋ, ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਮੰਡੀ ਦੇ ਉੱਤੇ ਵਿਕਦੀਆਂ ਤਾਂ ਇਹ ਮੱਝਾਂ, ਠੀਕ ਆ, ਨਹੀਂ ਤੁਸੀਂ ਗੱਲਬਾਤ ਕਰ ਸਕਦੇ ਹੋ ਜਿਹਨੂੰ ਵੀ ਫਿੱਟ ਬਹਿੰਦੀਆਂ, ਤੇ ਆਪਦੀ ਫੁੱਲ ਤਸੱਲੀ ਕਰਕੇ ਤੇ ਤੁਸੀਂ ਖਰੀਦ ਸਕਦੇ ਹੋਗੇ।